ਰੋਜ਼ਾਨਾ ਕਹਾਣੀ ਚੈਨਲ ਤੇ ਤੁਹਾਡਾ ਸਵਾਗਤ ਹੈ ਸਤਿ ਸ਼੍ਰੀ ਅਕਾਲ ਅੱਜ ਦੀ ਰੋਜ਼ਾਨਾ ਕਹਾਣੀ ਵਿੱਚ ਅਰਬੀ ਲੋਕ ਕਹਾਣੀਆਂ ਵਿੱਚੋਂ ਚੁਣੀ ਹੋਈ ਇੱਕ ਪ੍ਰਸਿੱਧ ਕਹਾਣੀ ਸਭ ਤੋਂ ਚੰਗਾ ਅੰਗ ਤੁਹਾਨੂੰ ਸੁਣਾਉਣ ਜਾ ਰਹੇ ਹਾਂ ਚਲੋ ਸ਼ੁਰੂ ਕਰੀਏ ਅਰਬ ਦੇਸ਼ ਵਿੱਚ ਇੱਕ ਖਲੀਫੇ ਦਾ ਸ਼ਾਸਨ ਸੀ ਉਹਨਾਂ ਕੋਲ ਸੰਕੜੇ ਗੁਲਾਮ ਸਨ ਪਰ ਖਲੀਫਾ ਇੱਕ ਗੁਲਾਮ ਤੇ ਬੜੇ ਮਿਹਰਬਾਨ ਸਨ ਉਹ ਹਮੇਸ਼ਾ ਉਸ ਨੂੰ ਆਪਣੇ ਨਾਲ ਰੱਖਦੇ ਅਤੇ ਦੂਜੇ ਗੁਲਾਮਾਂ ਨਾਲੋਂ ਵਧੇਰੇ ਜ਼ਿੰਮੇਵਾਰੀਆਂ ਸੌਂਪਦੇ। ਇਹ ਦੇਖ ਕੇ ਬਾਕੀ ਗੁलाम ਉਹਨਾਂ ਨਾਲ ਈਰਖਾ ਕਰਦੇ। ਹੌਲੀ-ਹੌਲੀ ਇਹ ਗੱਲ ਖਲੀਫੇ ਦੇ ਕੰਨਾਂ ਤੱਕ ਵੀ ਪਹੁੰਚ ਗਈ। ਖਲੀਫਾ ਸੋਚਣ ਲੱਗਾ ਕਿ ਇਹ ਸਭ ਬੇਵਕੂਫ ਹਨ। ਇਹ ਨਹੀਂ ਜਾਣਦੇ ਕਿ ਉਹ ਕਿੰਨਾ ਬੁੱਧੀਮਾਨ ਹੈ। ਉਹ ਗੁलाम ਬਣਨ ਦੇ ਨਹੀਂ ਸਗੋ ਸਲਾਹਕਾਰ ਬਣਨ ਦੇ ਕਾਬਿਲ ਹੈ। ਮੈਨੂੰ ਇਨਾਂ ਗੁਲਾਮਾਂ ਨੂੰ ਸਮਝਾਉਣਾ ਚਾਹੀਦਾ ਹੈ ਕਿ ਉਹਨਾਂ ਵਿੱਚ ਤੇ ਇਨਾਂ ਵਿੱਚ ਕੀ ਅੰਤਰ ਹੈ ਇਹ ਸੋਚ ਕੇ ਇੱਕ ਦਿਨ ਖਲੀਫੇ ਨੇ ਆਪਣੇ ਖਾਸ ਗੁलाम ਨੂੰ ਛੱਟ ਕੇ ਬਾਕੀ ਸਾਰੇ ਗੁਲਾਮਾਂ ਨੂੰ ਬੁਲਾਇਆ ਅਤੇ ਕਿਹਾ ਤੁਸੀਂ ਇਸ ਗੱਲੋਂ ਬੇहद ਪਰੇਸ਼ਾਨ ਹੋ ਕਿ ਮੈਂ ਇਸ ਨੂੰ ਖਾਸ ਤਵੱਜੋ ਕਿਉਂ ਦਿੰਦਾ ਹਾਂ ਉਸਤੇ ਖਾਸ ਮਿਹਰਬਾਨ ਕਿਉਂ ਹਾਂ ਕਿ ਇਹ ਸੱਚ ਹੈ ਖਲੀਫੇ ਦੇ ਮੂੰਹੋਂ ਇਹ ਗੱਲ ਸੁਣ ਕੇ ਸਾਰੇ ਗੁਲਾਮਾਂ ਨੂੰ ਜਿਵੇਂ ਸੱਪ ਸੁੰਗ ਗਿਆ ਹੋਵੇ ਕਿਸ ਦੀ ਮਜਾਲ ਸੀ ਕਿ ਖਲੀਫੇ ਦੇ ਸਾਹਮਣੇ ਜ਼ੁਬਾਨ ਖੋਲੇ ਸਾਰੇ ਸਿਰ ਝੁਕਾਈ ਖੜੇ ਰਹੇ ਇਹ ਸੋਚ ਕੇ ਕਿ ਕਿਤੇ ਖਲੀਫਾ ਇਸ ਅਪਰਾਧ ਦੀ ਕੋਈ ਸਖਤ ਸਜ਼ਾ ਨਾ ਸੁਣਾ ਦੇਵੇ ਸਭ ਦੀਆਂ ਧੜਕਣਾ ਵੱਧ ਗਈਆਂ ਸਨ ਉਹਨਾਂ ਨੂੰ ਖਾਮੋਸ਼ ਦੇਖ ਕੇ ਖਲੀਫੇ ਨੇ ਕਿਹਾ ਮੈਂ ਤੁਹਾਡੇ ਤੋਂ ਇੱਕ ਸਵਾਲ ਪੁੱਛਦਾ ਹਾਂ ਜੇਕਰ ਤੁਸੀਂ ਉਸ ਦਾ ਜਵਾਬ ਮੇਰੇ ਮਨ ਮੁਤਾਬਿਕ ਦਿੱਤਾ ਤਾਂ ਮੈਂ ਤੁਹਾਨੂੰ ਇਸ ਗੁਲਾਮੀ ਤੋਂ ਆਜ਼ਾਦ ਕਰ ਦਵਾਂਗਾ ਗੁਲਾਮਾਂ ਦੀ ਜਾਨ ਤੇ ਪਣ ਗਈ ਖਲੀਫੇ ਨੇ ਪੁੱਛਿਆ ਦੱਸੋ ਸਰੀਰ ਦਾ ਸਭ ਤੋਂ ਵਧੀਆ ਅਤੇ ਸਭ ਤੋਂ ਬਦਤਰ ਅੰਗ ਕਿਹੜਾ ਹੈ ਇਹ ਹੱਥ ਜੋ ਤੁਹਾਡੀ ਸੇਵਾ ਕਰਦੇ ਹਨ ਸਾਰੇ ਗੁਲਾਮਾਂ ਨੇ ਇੱਕੋ ਆਵਾਜ਼ ਚ ਕਿਹਾ ਸਾਡੇ ਹੱਥ ਸਾਡੇ ਸਰੀਰ ਦੇ ਸਭ ਤੋਂ ਵਧੀਆ ਅੰਗ ਹਨ ਤਾਂ ਫਿਰ ਸਾਡੇ ਸਰੀਰ ਦਾ ਸਭ ਤੋਂ ਬਦਤਰ ਅੰਗ ਕਿਹੜਾ ਹੈ ਇਸ ਵਾਰ ਕੋਈ ਕੁਝ ਨਾ ਬੋਲਿਆ ਸਰੀਰ ਦੇ ਤਾਂ ਸਾਰੇ ਅੰਗ ਵਧੀਆ ਹੁੰਦੇ ਹਨ ਬਦਤਰ ਅੰਗ ਕਿਹੜਾ ਹੈ ਇਸ ਦੇ ਜਵਾਬ ਚ ਸਾਰੇ ਗੁलाम ਸੋਚੀਂ ਬੈ ਗਏ ਥੋੜੀ ਦੇਰ ਖਲੀਫੇ ਨੇ ਉਡੀਕ ਕੀਤੀ ਫਿਰ ਕਿਹਾ ਲੱਗਦਾ ਹੈ ਇਸ ਸਵਾਲ ਦਾ ਤੁਹਾਡੇ ਕੋਲ ਕੋਈ ਜਵਾਬ ਨਹੀਂ ਹੈ ਸਾਰੇ ਗੁਲਾਮ ਚੁੱਪ ਰਹੇ ਕੁਝ ਨਹੀਂ ਬੋਲੇ ਖਲੀਫੇ ਨੇ ਹੁਕਮ ਦਿੱਤਾ ਕਿ ਉਹਨਾਂ ਦੇ ਚਾਹਤੇ ਗੁਲਾਮ ਨੂੰ ਪੇਸ਼ ਕੀਤਾ ਜਾਏ ਕੁਝ ਪਲਾਂ ਪਿੱਛੋਂ ਹੀ ਉਹਨਾਂ ਦਾ ਖਾਸ ਗੁਲਾਮ ਉਹਨਾਂ ਦੇ ਸਾਹਮਣੇ ਆਇਆ ਖਲੀਫੇ ਨੇ ਕਿਹਾ ਮੈਂ ਸਭ ਤੋਂ ਇੱਕ ਸਵਾਲ ਪੁੱਛਿਆ ਸੀ ਅਤੇ ਇਹ ਸ਼ਰਤ ਰੱਖੀ ਸੀ ਕਿ ਜੋ ਵੀ ਮੇਰੇ ਸਵਾਲ ਦਾ ਮੇਰੇ ਮਨ ਮੁਤਾਬਿਕ ਸਹੀ ਜਵਾਬ ਦੇਵੇਗਾ ਉਸ ਨੂੰ ਮੈਂ ਗੁਲਾਮੀ ਤੋਂ ਆਜ਼ਾਦ ਕਰ ਦਵਾਂਗਾ ਇੰਨਾ ਚੋ ਕੋਈ ਵੀ ਮੇਰੇ ਮਨ ਮੁਤਾਬਿਕ ਜਵਾਬ ਨਹੀਂ ਦੇ ਸਕਿਆ ਹੁਣ ਉਹੀ ਸਵਾਲ ਮੈਂ ਤੇਥੋਂ ਪੁੱਛਦਾ ਹਾਂ ਦੱਸ ਸਰੀਰ ਦਾ ਸਭ ਤੋਂ ਬੱਤਰ ਅੰਗ ਕਿਹੜਾ ਹੈ ਮੇਰੇ ਮਾਲਕ ਉਹ ਅੰਗ ਹੈ ਆਦਮੀ ਦੀ ਜ਼ੁਬਾਨ ਅਤੇ ਸਰੀਰ ਦਾ ਸਭ ਤੋਂ ਬੱਤਰ ਅੰਗ ਉਹ ਵੀ ਜ਼ੁਬਾਨ ਹੀ ਹੈ ਮੇਰੇ ਮਾਲਕ ਉਸ ਦਾ ਜਵਾਬ ਸੁਣ ਕੇ ਸਾਰੇ ਦਰਬਾਰੀ ਹੈਰਾਨ ਰਹਿ ਗਏ ਕਿ ਉਹ ਕਹਿ ਕੀ ਰਿਹਾ ਹੈ ਖਲੀਫਾ ਤਾਂ ਉਸ ਨੂੰ ਬਹੁਤ புத்திਮਾਨ ਸਮਝਦਾ ਹੈ ਉ ਤਾਂ ਜ਼ੁਬਾਨ ਨੂੰ ਹੀ ਬੇਤਰ ਤੇ ਜ਼ੁਬਾਨ ਨੂੰ ਹੀ ਪੱਤਰ ਕਹਿ ਰਿਹਾ ਹੈ ਲੱਗਦਾ ਕਿ ਅੱਜ ਖਲੀਫਾ ਇਸ ਨੂੰ ਇਸ ਦੀ ਸਖਤ ਸਜ਼ਾ ਦੇਣਗੇ ਥੋੜੀ देर ਚੁੱਪ ਰਹਿਣ ਵਿੱਚੋਂ ਖਲੀਫੇ ਨੇ ਕਿਹਾ ਗੁਲਾਮ ਕੀ ਤੂੰ ਮੇਰੇ ਸਵਾਲ ਨੂੰ ਸਹੀ ਢੰਗ ਨਾਲ ਸੁਣਿਆ ਸੀ ਇਹ ਸੁਣ ਕੇ ਬਾਕੀ ਗੁਲਾਮ ਬਹੁਤ ਖੁਸ਼ ਹੋਏ ਅਤੇ ਸੋਚਣ ਲੱਗੇ ਕਿ ਅੱਜ ਇਹ ਜ਼ਰੂਰ ਮਾਰਿਆ ਜਾਏਗਾ ਪਰ ਉਸ ਗੁਲਾਮ ਨੇ ਪੂਰੇ ਆਤਮ ਵਿਸ਼ਵਾਸ ਨਾਲ ਕਿਹਾ ਅਲੀ ਜਹਾਂ ਇਸ ਜ਼ੁਬਾਨ ਨੂੰ ਮੈਂ ਸਰੀਰ ਦਾ ਸਭ ਤੋਂ ਪੇਧਰ ਅੰਗ ਇਸ ਲਈ ਕਿਹਾ ਕਿਉਂਕਿ ਇਹ ਹੀ ਜ਼ੁਬਾਨ ਜੇਕਰ ਮਿੱਠਾ ਬੋਲੇ ਤਾਂ ਹਜ਼ਾਰਾਂ ਲੱਖਾਂ ਦਾ ਇਨਾਮ ਦਵਾ ਦਿੰਦੀ ਹੈ ਇਹ ਹੀ ਜ਼ੁਬਾਨ ਕਿਸੇ ਗੈਰ ਨੂੰ ਆਪਣਾ ਬਣਾ ਦਿੰਦੀ ਹੈ ਇਹ ਹੀ ਜ਼ੁਬਾਨ ਕਿਸੇ ਦੇ ਵੀ ਦਿਲ ਚ ਥਾ ਬਣਾ ਦਿੰਦੀ ਹੈ ਅਤੇ ਜੇਕਰ ਇਹ ਜ਼ੁਬਾਨ ਚਾਹੇ ਤਾਂ ਕਿਸੇ ਵੀ ਦੁਸ਼ਮਣ ਨੂੰ ਦੋਸਤ ਵਿੱਚ ਬਦਲ ਲਿੰਦੀ ਹੈ ਇਸ ਲਈ ਮੈਂ ਕਿਹਾ ਹੈ ਕਿ ਇਨਸਾਨ ਦੇ ਸਰੀਰ ਦਾ ਇਹ ਹੀ ਸਭ ਤੋਂ ਚੰਗਾ ਅੰਗ ਹੈ ਇਨਸਾਨ ਭਾਵੇਂ ਸ਼ਕਲ ਸੂਰਤ ਤੋਂ ਖੂਬਸੂਰਤ ਨਾ ਹੋਵੇ ਪਰ ਜੇਕਰ ਜ਼ੁਬਾਨ ਖੂਬਸੂਰਤ ਹੈ ਭਾਪ ਉਸ ਦੀ ਜ਼ੁਬਾਨ 'ਚ ਮਿਠਾਸ ਹੈ ਤਾਂ ਉਹ ਇਨਸਾਨ ਦੁਨੀਆ ਦਾ ਸਭ ਤੋਂ ਖੂਬਸੂਰਤ ਇਨਸਾਨ ਮੰਨਿਆ ਜਾਂਦਾ ਹੈ ਇਸੇ ਲਈ ਮੇਰੇ ਮਾਲਕ ਮੈਂ ਇਸ ਨੂੰ ਸਰੀਰ ਦਾ ਸਭ ਤੋਂ ਬਿਹਤਰੀਨ ਅੰਗ ਕਿਹਾ ਹੈ ਪਰ ਜੇ ਇਸ ਜ਼ੁਬਾਨ ਨੂੰ ਗਲਤ ਢੰਗ ਨਾਲ ਵਰਤੋ ਤਾਂ ਇਹ ਤੁਹਾਡੇ ਦੋਸਤਾਂ ਨੂੰ ਵੀ ਤੁਹਾਡੇ ਦੁਸ਼ਮਣ ਬਣਾ ਦਿੰਦੀ ਹੈ